ਵਾਸਤੇ ਕਹਿ ਦਿਓ, ਡਿਟੇਲਸ ਦੱਸ।
ਸਰ, ਅੱਜ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਸਮਾਂ ਕੱਢ ਕੇ ਅੱਜ ਇੱਥੇ ਆਏ ਹੋ। ਅੱਜ ਬਹੁਤ ਹੀ ਮਹੱਤਵਪੂਰਨ ਇਸ਼ੂ ਜੋ ਪਟਿਆਲੇ ਦਾ ਬਰਨਿੰਗ ਇਸ਼ੂ ਚੱਲ ਰਿਹਾ ਸੀ, ਉਹ ਸੀਗਾ ਰੀਕਾਰਪੇਟਿੰਗ ਆਫ the roads. ਸ਼ਹਿਰ ਦੀਆਂ ਸੜਕਾਂ ਦੀ ਮੁਰੰਮਤ ਤੇ ਰੀਕਾਰਪੇਟਿੰਗ ਵਾਸਤੇ ਜਿਹੜਾ ਹੈ, ਉਹਦੇ ਵਾਸਤੇ ਅੱਜ ਜਿਹੜੀ ਹੈ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਜੀ। ਤੁਸੀਂ ਦੇਖਿਆ ਵੀ ਪਟਿਆਲੇ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡਾ ਪ੍ਰੋਜੈਕਟ L&T ਵੱਲੋਂ ਅੰਡਰਗਰਾਉਂਡ ਪਾਈਪਲਾਈਨਸ ਵਿਛਾਉਣ ਦਾ ਜਿਹੜਾ ਹੈ ਕੰਮ ਚੱਲ ਰਿਹਾ ਸੀ। ਉਸ ਕੰਮ ਦੇ ਵਿੱਚ ਡਿਲੇ ਵੀ ਸੀ, ਜਿਸ ਕਰਕੇ ਪੰਜਾਬ ਸਰਕਾਰ ਨੇ ਉਹਨਾਂ ਨੂੰ 8 ਕਰੋੜ ਰੁਪਇਆ ਜੁਰਮਾਨਾ ਵੀ ਲਗਾਇਆ। ਉਪਰੰਤ ਸਾਡੀ ਜਿਹੜੀ ਹੈ ਡੇ ਟੂ ਡੇ ਮੋਨੀਟਰਿੰਗ ਹੁਣ ਪ੍ਰੋਜੈਕਟ ਦੀ ਜਿਹੜੀ ਹੈ ਉਹ ਚੱਲ ਰਹੀ ਹੈ ਪਿਛਲੇ ਕੁਝ ਸਮੇਂ ਤੋਂ। ਪ੍ਰੋਲੋਂਗਡ ਮੌਨਸੂਨ ਹੋਣ ਕਰਕੇ ਸਾਨੂੰ 4 ਮਹੀਨੇ ਵੇਟ ਕਰਨਾ ਪਿਆ, ਜਿਸ ਵਿੱਚ ਅਸੀਂ ਕੋਈ ਵੀ ਸੜਕਾਂ ਦਾ ਕੰਮ ਨਹੀਂ ਕਰ ਸਕੇ, ਜਿੱਥੇ ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੇ ਸ਼ਹਿਰ ਵਾਸੀਆਂ ਤੋਂ ਮਾਫੀ ਮੰਗਦਾ। ਮੈਨੂੰ ਖੇਦ ਹੈ ਕਿ ਉਹਨਾਂ ਨੂੰ ਬਹੁਤ ਇਨਕਨਵੀਨੀਅੰਸ ਹੋਈ ਹੈ and being their representative, it becomes my prerogative, my responsibility ਕਿ ਮੈਂ ਜਿਹੜਾ ਹੈ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਖੇਚਲ 'ਚ ਨਾ ਰਹਿਣ ਦਾਂ। ਬਟ ਕਈ ਸਰਕਮਸਟੈਂਸਸ, ਕਈ ਟੈਕਨੀਕਲ ਗਲਿਚਸ ਇਹੋ ਜਿਹੀਆਂ ਹੋ ਜਾਂਦੀਆਂ ਨੇ ਜਿਹੜੀਆਂ ਸਾਡੇ ਆਪਣੇ ਹੱਥੋਂ ਬਾਹਰ ਹੋ ਜਾਂਦੀਆਂ ਨੇ। ਜਿਸ ਤਰ੍ਹਾਂ ਜੂਨ ਚੋਂ ਬਰਸਾਤਾਂ ਸ਼ੁਰੂ ਹੋਈਆਂ, ਸਪਟੈਂਬਰ ਤੱਕ, ਹੁਣ ਤੱਕ ਬਰਸਾਤਾਂ ਪੈ ਰਹੀਆਂ ਸੀ, ਇਸ ਕਰਕੇ ਇਹ ਜਿਹੜਾ ਹੈ 4 ਮਹੀਨੇ ਦਾ ਪੀਰੀਅਡ ਇਹ ਡਿਲੇ ਦਾ ਸੀਗਾ ਜੀ। ਹੁਣ ਇਸ ਮੌਨਸੂਨ ਦੇ ਵਿੱਚ ਫਰਦਰ ਡਿਲੇ ਨਾ ਹੋਵੇ, ਅਸੀਂ ਮਿਊਨਿਸਪਲ ਕਾਰਪੋਰੇਸ਼ਨ ਤੇ PWD ਦੇ ਆਫੀਸਰਸ ਵੀ ਮੇਰੇ ਨਾਲ ਆਏ ਹੋਏ ਨੇ। ਇਹਨਾਂ ਨੂੰ ਜਿਹੜਾ ਹੈ ਡਾਇਰੈਕਸ਼ਨਸ ਦਿੱਤੀਆਂ ਗਈਆਂ ਸੀ ਕਿ ਤੁਸੀਂ ਇਸ ਟਾਈਮ ਦੇ ਵਿੱਚ, ਮੌਨਸੂਨ ਟਾਈਮ ਦੇ ਵਿੱਚ ਤੁਸੀਂ ਪੇਪਰ ਵਰਕ ਜਿਹੜਾ ਹੈ, ਐਸਟੀਮੇਟਸ ਬਣਾਉਣੇ, ਟੈਂਡਰਸ ਲਗਾਉਣੇ ਤੇ ਵਰਕ ਆਰਡਰ ਦੇਣੀ, ਉਹ ਸਾਰੀ ਜਿਹੜੀ ਹੈ ਤੁਸੀਂ ਤਿਆਰੀ ਕਰਕੇ ਰੱਖੋ। ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਆਫੀਸ਼ੀਅਲਸ ਨੇ ਬਹੁਤ ਅੱਛਾ ਕੰਮ ਕੀਤਾ ਹੈ ਔਰ ਅਸੀਂ ਅੱਜ ਉਸ ਮਕਾਮ ਤੇ ਖੜੇ ਹਾਂ ਜਿੱਥੇ ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੇ ਸ਼ਹਿਰ ਵਾਸੀਆਂ ਨੂੰ ਸਾਰਾ ਸ਼ਡਿਊਲ ਰੋਡਸ ਦਾ ਜਿਹੜਾ ਹੈ ਉਹ ਸ਼ੇਅਰ ਕਰ ਸਕਦਾ ਹਾਂ ਕਿ ਕਿਹੜੀ ਰੋਡ ਕਿੱਥੇ ਬਣਨੀ ਹੈ, ਕਿੰਨੇ ਕਿਲੋਮੀਟਰ ਦੀ ਹੈ, ਕਦੋਂ ਤੱਕ ਕੰਪਲੀਟ ਹੋਏਗੀ ਔਰ ਕਿਹਦਾ ਐਸਟੀਮੇਟ ਬਣ ਚੁੱਕਿਆ ਹੈ, ਕਿਸ ਦਾ ਟੈਂਡਰ ਹੋ ਚੁੱਕਿਆ ਹੈ, ਕਿਸ ਦਾ ਵਰਕ ਆਰਡਰ ਹੋ ਚੁੱਕਿਆ ਹੈ। ਉਹ ਸਾਰੀਆਂ ਡਿਟੇਲ ਜਿਹੜੀਆਂ ਨੇ ਮੈਂ ਤੁਹਾਡੇ ਰਾਹੀਂ ਅੱਜ ਸ਼ਹਿਰ ਵਾਸੀਆਂ ਨਾਲ ਸ਼ੇਅਰ ਕਰਾਂਗਾ।
ਦੱਸ ਦਿਓ ਸਰ, ਕਿਹੜੇ ਕਿਹੜੇ ਇਲਾਕੇ ਦੀਆਂ, ਕਿੱਥੇ ਕਿੱਥੇ ਸੜਕਾਂ?
ਸਰ, ਬੜਾ ਡੀਟੇਲਡ ਜਿਹੜਾ ਹੈ, 10 ਕਰੋੜ ਰੁਪਇਆ ਅਸੀਂ PWD provincial ਜਿਹੜਾ ਹੈਗਾ ਇਹਨਾਂ ਦੀ ਡਿਵੀਜ਼ਨ ਉਹ ਦੇ ਰਹੀ, ਉਹਨੇ ਕੰਮ ਕਰਨਾ ਹੈ। 20 ਕਰੋੜ ਦਾ ਕੰਮ ਜਿਹੜਾ ਹੈ ਉਹ ਨੈਸ਼ਨਲ ਹਾਈਵੇਜ਼ ਵਾਲਿਆਂ ਨੇ, ਡਿਵੀਜ਼ਨ ਨੇ ਕਰਨਾ ਹੈ ਤੇ 10 ਕਰੋੜ ਦਾ ਜਿਹੜਾ ਹੈ, 10 ਕਰੋੜ ਦਾ ਕੰਮ ਜਿਹੜਾ ਹੈ ਉਹ ਮਿਊਨਿਸਪਲ ਕਾਰਪੋਰੇਸ਼ਨ। ਇਹ ਸਿਰਫ ਕੰਮ ਜਿਹੜੇ ਹੈਗੇ ਨੇ 30 ਕਰੋੜ ਦੇ ਸਿਰਫ ਮੇਰੀ ਕਨਸਟੀਚੁਐਂਸੀ ਪਟਿਆਲਾ 1 ਦੇ ਨੇ ਜੀ। ਸੋ ਇਹ ਕੰਮ ਜਿਹੜੇ ਨੇ ਸ਼ੁਰੂ ਹੋ ਚੁੱਕੇ ਨੇ, PWD ਵਾਲੇ ਵੀ ਕਰ ਰਹੇ ਨੇ ਤੇ ਮਿਊਨਿਸਪਲ ਕਾਰਪੋਰੇਸ਼ਨ ਨੇ ਵੀ ਅਬਲੋਵਾਲ ਦੇ ਵਿੱਚ 2.5 ਕਰੋੜ ਦੀਆਂ, ਅੱਜ ਜਿਹੜਾ ਹੈ 2.5 ਕਰੋੜ ਦੀਆਂ ਸੜਕਾਂ ਦਾ ਕੰਮ ਜਿਹੜਾ ਹੈ ਕੰਪਲੀਟ ਹੋ ਜਾਏਗਾ।
ਕਦੋਂ ਤੱਕ ਮੈਨੂੰ ਲੱਗਦਾ ਜਿਹੜੀਆਂ ਕੰਪਲੀਟ?
ਇਹ ਸਰ, ਦੇਖੋ, ਸਾਰੀਆਂ 40 ਕਰੋੜ ਰੁਪਏ ਸਾਰੇ ਸੜਕਾਂ ਤੇ ਲੱਗਣੇ?
ਸਾਰੇ ਸੜਕਾਂ ਤੇ ਲੱਗਣੇ ਨੇ ਜੀ।
ਸਰ, ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਸਾਨੂੰ ਹੌਟ ਮਿਕਸ ਪਲਾਂਟਸ ਚੱਲਦੇ ਨੇ ਫਰੋਮ ਸੈਪਟੈਂਬਰ ਟਿਲ ਦਸੰਬਰ। ਸਰਦੀਆਂ ਦੇ ਵਿੱਚ ਦਸੰਬਰ ਤੋਂ ਲੈ ਕੇ ਫੈਬਰੂਅਰੀ ਐਂਡ ਤੱਕ ਫਿਰ ਬੰਦ ਹੋ ਜਾਂਦੇ ਨੇ, ਫਿਰ ਮਾਰਚ, ਅਪ੍ਰੈਲ, ਮਈ ਤੱਕ ਚੱਲਦੇ ਨੇ। ਜੂਨ ਔਨਵਰਡਸ ਟਿਲ ਸੈਪਟੈਂਬਰ ਅਗੇਨ ਬੰਦ ਹੋ ਜਾਂਦੇ ਨੇ ਕਿਉਂਕਿ ਬਰਸਾਤਾਂ ਸ਼ੁਰੂ ਹੋ ਜਾਂਦੀਆਂ। ਸੋ ਅਸੀਂ ਜੇ ਖਿੱਚ ਵੀ ਦਿੰਦੇ ਹਾਂ ਤਾਂ ਸਾਨੂੰ ਪੂਰੇ ਸਾਲ ਦੇ ਵਿੱਚ 6 ਤੋਂ ਲੈ ਕੇ 7 ਮਹੀਨੇ ਮਿਲਦੇ ਨੇ ਜਿਹਦੇ ਵਿੱਚ ਅਸੀਂ ਲੁੱਕ ਦਾ ਕੰਮ ਕਰਾ ਸਕਦੇ ਹਾਂ। ਸੋ ਫਰਦਰ ਡਿਲੇ ਕੋਈ ਨਾ ਹੋਏ, ਇਸ ਤੋਂ ਵੱਧ ਹੁਣ ਲੋਕਾਂ ਨੂੰ ਹੋਰ ਪਰੇਸ਼ਾਨੀ ਨਾ ਹੋਏ। ਅਸੀਂ ਆਪਣਾ ਪੇਪਰ ਵਰਕ ਸਾਰਾ ਕੰਪਲੀਟ ਕਰ ਲਿਆ ਸੀ ਮੌਨਸੂਨ ਸੀਜ਼ਨ ਦੇ ਦੌਰਾਨ, ਤੇ ਹੁਣ ਜਿਹੜਾ ਹੈ ਅਸੀਂ ਇਹ ਕੰਮ ਜਿਹੜਾ ਹੈ ਅਮਲੀ ਜਾਮਾ ਪਹਿਨਾ ਰਹੇ ਹਾਂ। ਤੁਹਾਡੇ ਸਾਹਮਣੇ ਸੜਕਾਂ ਬਣ ਰਹੀਆਂ ਨੇ। ਡਿਟੇਲਸ ਜਿਹੜੀਆਂ ਨੇ ਉਹ ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਚੁੱਕਿਆ। ਸੋ ਤੁਸੀਂ kindly you can go through them ਤੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਏਗਾ ਕਿ ਕਿੰਨਾ ਕਿੰਨਾ ਕੰਮ ਹੈ, ਕਿਉਂਕਿ ਲਿਸਟ ਬੜੀ ਐਕਸਟੈਂਸਿਵ ਹੈ ਜੀ।
ਮਤਲਬ ਇੱਕ ਲੋਕਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸ ਦਿਓ ਕਿ ਜਿਹੜੀਆਂ ਸੜਕਾਂ, ਲੋਕਾਂ ਦੇ ਅਕਸਰ ਕੰਪਲੇਂਟ ਹੁੰਦੀ ਹੈ, ਸੜਕ ਬਣ ਨਹੀਂ ਰਹੀ, ਬਣ ਨਹੀਂ ਰਹੀ, ਉਹਦਾ ਕਾਰਨ ਕੀ ਰਹਿੰਦਾ ਜਿਹੜਾ?
ਸਰ ਦੇਖੋ, ਪਹਿਲਾਂ ਜਿਹੜੀਆਂ L&T ਨੇ ਸੜਕਾਂ ਪਾਣੀਆਂ ਸੀ, ਉਹ ਸੀਗਾ ਲੋ ਸਪੈਸੀਫਿਕੇਸ਼ਨ ਸੀਗੀਆਂ ਉਹਨਾਂ ਦੀਆਂ। ਅਸੀਂ ਚਾਹੁੰਦੇ ਸੀ ਬੜਾ ਰੋਬਸਟ ਨੈਟਵਰਕ ਰਵੇ ਸ਼ਹਿਰ ਦੇ ਵਿੱਚ, ਵੀ ਪੁਖਤਾ ਔਰ ਡਿਊਰੇਬਲ ਜਿਹੜੀ ਹੈ ਉਹ ਸੜਕਾਂ ਬਣਨ। ਇਸ ਕਰਕੇ ਅਸੀਂ ਉਹਨਾਂ ਤੋਂ ਕੰਮ ਵਾਪਸ ਲੈ ਲਿਆ। ਉਹਨਾਂ ਨੇ ਮਿਊਨਿਸਪਲ ਕਾਰਪੋਰੇਸ਼ਨ ਨੂੰ 20 ਕਰੋੜ ਰੁਪਇਆ ਦੇ ਦਿੱਤਾ। ਉਸ 20 ਕਰੋੜ ਦੇ ਨਾਲ ਅਸੀਂ ਹਾਇਰ ਸਪੈਸੀਫਿਕੇਸ਼ਨ ਦੇ ਨਾਲ ਅਸੀਂ ਰੋਡਸ ਬਣਾਉਣ ਜਾ ਰਹੇ ਹਾਂ। ਡਿਟੇਲ ਜਿਵੇਂ ਫਾਊਂਟੇਨ ਚੌਂਕ ਤੋਂ ਲੀਲਾ ਭਵਨ, ਬੋਥ ਸਾਈਡਸ, ਇਹ ਜਿਹੜਾ ਹੈ 25/9 ਨੂੰ ਜਿਹੜਾ ਹੈ ਕੰਮ ਸ਼ੁਰੂ ਹੋ ਜਾਣਾ। ਇਹ PWD ਦੇ ਕੰਮ ਮੈਂ ਤੁਹਾਨੂੰ ਕੁਝ ਗਿਣਾ ਦੇਣਾ ਜੀ। HDFC Bank to Gopal Sweets, ਇਹ ਵੀ 25/9 ਨੂੰ ਜਿਹੜਾ ਹੈ ਅਸੀਂ ਕੰਮ ਸ਼ੁਰੂ ਕਰ ਦਿਆਂਗੇ। ਚਿਲਡਰਨ ਮੈਮੋਰੀਅਲ ਚੌਂਕ ਤੋਂ 21 ਨੰਬਰ ਫਾਟਕ, ਇਹਦੇ 30/9 ਨੂੰ ਜਿਹੜਾ ਹੈ ਇਹਦਾ ਕੰਮ ਜਿਹੜਾ ਅਸੀਂ ਕਮੈਂਸ ਕਰ ਦਿਆਂਗੇ। ਫਰਦਰ ਔਨ ਲਹਿਲ ਚੌਂਕ ਤੋਂ ਖੰਡਾ ਚੌਂਕ, ਇਹ ਵੀ ਜਿਹੜਾ ਹੈਗਾ 30/9 ਨੂੰ ਅਸੀਂ ਜਿਹੜਾ ਹੈ ਇਹਨੂੰ ਕੰਮ ਸ਼ੁਰੂ ਕਰ ਦਿਆਂਗੇ ਜੀ। 19 ਨੰਬਰ ਫਲਾਈਓਵਰ ਤੋਂ ਬੱਸ ਸਟਾਪ ਦੁੱਖ ਨਿਵਾਰਨ ਸਾਹਿਬ, ਇਹ 10/10, ਕਿਉਂਕਿ ਇਹਦੇ tender to be open on 6/10, 6 October ਨੂੰ ਇਹਦੇ ਟੈਂਡਰ ਖੁੱਲਣਗੇ ਤੇ ਅਸੀਂ 10 ਤੱਕ ਜਿਹੜਾ ਹੈ ਇਹਨੂੰ ਅੱਗੇ ਕੰਮ ਸ਼ੁਰੂ ਕਰਵਾਵਾਂਗੇ ਜੀ। ਪਾਸੀ ਰੋਡ ਦਾ ਹੈਗਾ, ਉਹਦੀ ਅਜੇ NOC pending ਹੈ because ਨਵੀਂ ਖੁਦਾਈ ਹੋਈ ਹੈ, it will take some time. Shaurya Hotel, Jail Road, ਇਹ ਜਿਹੜਾ ਹੈਗਾ work to be started soon, ਇਹ ਜਿਹੜਾ ਸ਼ੁਰੂ ਹੋ ਜਾਏਗਾ ਜੀ, ਸ਼ੁਰੂ ਹੋ ਗਿਆ, ਇਹ ਸ਼ੁਰੂ ਹੋ ਗਿਆ ਕੱਲ੍ਹ। ਸੋ ਇਹ ਵੀ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਜੀ। Bus stop to Dukhniwaran Sahib to D Mart, ਇਹ ਡਾਕਟਰ ਸਾਹਿਬ ਦੀ ਕਨਸਟੀਚੁਐਂਸੀ ਆ ਜਾਂਦੀ ਹੈ, ਉਹਨਾਂ ਦਾ ਹੈਗਾ ਜੀ। ਇਹ ਵੀ ਜਿਹੜਾ ਹੈਗਾ work of excavation is in progress, tender to be floated within 7 days of completion of excavation. ਇਹ ਥੋੜਾ ਡਿਲੇਡ ਹੋਏਗਾ ਕਿਉਂਕਿ ਹੁਣ ਕੰਮ ਸ਼ੁਰੂ ਹੋਇਆ ਜੀ ਐਕਸਕੇਵੇਸ਼ਨ ਦਾ। ਠੀਕਰੀ ਵਾਲਾ ਚੌਂਕ ਤੋਂ ਫੁਹਾਰਾ ਚੌਂਕ, ਇਹ ਜਿਹੜਾ ਹੈ 10/10 ਨੂੰ ਅਸੀਂ ਜਿਹੜਾ ਹੈ ਸ਼ੁਰੂ ਕਰਾਂਗੇ। ਫਾਊਂਟਨ ਚੌਂਕ ਤੋਂ ਸ਼ੇਰਾਂ ਵਾਲਾ ਗੇਟ, ਇਹ ਵੀ 10/10/25 ਤੋਂ ਜਿਹੜਾ ਹੈ ਕੰਮ ਸ਼ੁਰੂ ਹੋਏਗਾ।
ਲਾਈਨਸ ਇਕੱਠੀਆਂ।
ਹਾਂਜੀ।
ਇਹ ਤਿੰਨੋਂ ਲਾਈਨਸ ਇਕੱਠੀਆਂ, ਇਹ ਵਾਲੀ, ਇਹ ਵੀ ਇਕੱਠੀ ਹੈ, 10/10 ਨੂੰ ਤਿੰਨੋਂ।
ਜੀ। So crossing at Corner Hotel, Corner Hotel ਪੁਰਾਣਾ ਬੱਸ ਸਟੈਂਡ ਜਿਹੜਾ ਸੀਗਾ ਉਹ ਬਹੁਤ ਖਰਾਬ ਹੋਇਆ ਹੋਇਆ ਸੀ, ਉਹ ਵੀ ਰੋਡ ਜਿਹੜੀ ਹੈ ਇੱਕੋ ਸਟ੍ਰੈਚ ਦੇ ਵਿੱਚ ਇਹ ਜਿਹੜੀ ਹੈ ਫਾਊਂਟੇਨ ਚੌਂਕ ਤੱਕ ਫਰੋਮ ਓਲਡ ਬੱਸ ਸਟੈਂਡ, ਇਹ ਵੀ ਰੋਡ ਜਿਹੜੀ ਹੈ ਬਣਾ ਦਿੱਤੀ ਜਾਏਗੀ ਜੀ। ਫਾਊਂਟੇਨ ਚੌਂਕ ਤੋਂ NIS lower ਮਾਲ ਜਿਹੜੀ ਹੈ, ਉਹ ਤੁਸੀਂ ਦੇਖਿਆ ਵੀ ਹੁਣ ਕੰਮ ਚੱਲ ਰਿਹਾ ਉੱਥੇ ਪਾਈਪਲਾਈਨ ਵਿਛਾਉਣ ਦਾ। ਸੋ ਇਹ ਜਿਹੜਾ ਹੈਗਾ ਇਹ ਕੰਮ ਸਭ ਤੋਂ ਬਾਅਦ ਦੇ ਵਿੱਚ ਹੋਏਗਾ, because earlier ਜਿਹੜੀਆਂ ਸੜਕਾਂ ਪਹਿਲਾਂ ਪੱਟੀਆਂ ਹੋਈਆਂ ਨੇ, ਉਹਨਾਂ ਨੂੰ ਪਹਿਲਾਂ ਰਿਪੇਅਰ ਕਰ ਰਹੇ ਹਾਂ ਤਾਂ ਕਿ ਲੋਕ ਜਿਹੜੇ ਨੇ ਜ਼ਿਆਦਾ ਸਫਰ ਨਾ ਕਰਨ। ਲਾਈਕਵਾਈਜ਼ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ
ਸਰ, ਇਹ ਕਰਤਾਰ ਪਾਰਕ ਕਲੋਨੀ, ਅਬਲੋਵਾਲ,
ਕ੍ਰਿਸ਼ਨਾ ਕਾਲੋਨੀ, ਕਰਤਾਰ ਕਾਲੋਨੀ, ਭਰਪੂਰ ਗਾਰਡਨ, ਇੱਥੇ ਕੰਮ ਜਿਹੜਾ ਹੈਗਾ ਇਹ ਅਸੀਂ ਇੱਕ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਕੰਮ ਕਈਆਂ ਦੇ ਖਤਮ ਹੋ ਗਏ। ਮਿਊਨਿਸਪਲ ਕਾਰਪੋਰੇਸ਼ਨ ਦੇ ਸਾਰੇ ਕੰਮ ਅਸੀਂ ਦਸੰਬਰ ਤੋਂ ਪਹਿਲਾਂ ਪਹਿਲਾਂ ਕਰ ਦਿਆਂਗੇ ਜੀ, because ਇਹਨਾਂ ਦੀ ਪ੍ਰੋਸੈਸ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ, ਵਰਕ ਆਰਡਰ ਦਿੱਤੇ ਜਾ ਚੁੱਕੇ ਨੇ ਤੇ ਕੰਮ ਚੱਲ ਰਿਹਾ, ਔਨ ਸਾਈਟ ਜਿਹੜਾ ਹੈ ਕੰਮ ਚੱਲ ਰਿਹਾ। ਇਹਦੇ ਵਿੱਚ ਪ੍ਰਤਾਪ ਨਗਰ, ਕ੍ਰਿਸ਼ਨਾ ਕਾਲੋਨੀ, ਕਰਤਾਰ ਕਾਲੋਨੀ, ਬਡੂੰਗਰ, ਭਰਪੂਰ ਗਾਰਡਨ, ਮਜੀਠੀਆ enclave, friends colony, Ablowal, Badungar main road, Ajit Nagar, Moti Bagh Sahib colony, Modi college main road, new Moti Bagh Sahib colony, Sular, Sheesh Mahal enclave, Sanauri ਅੱਡਾ, ਸ਼ਹੀਦ ਭਗਤ ਸਿੰਘ ਚੌਂਕ ਤੇ ਰੋਜ਼ ਗਾਰਡਨ, ਛੋਟਾ ਰਾਈ ਮਾਜਰਾ, ਜਗਦੀਸ਼ colony, Tejbagh colony, rose colony, Gopal colony adjoining area, ਉਹ ਸਾਰੀ ਬੈਲਟ ਜਿਹੜੀ ਹੈਗੀ ਹੈ ਉਹ ਅਸੀਂ ਇਹਨਾਂ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਸਾਰੀ ਕੰਪਲੀਟ ਕਰਕੇ
ਇਹ ਕੰਮ ਕਰਨ ਤੋਂ ਬਾਅਦ।